ਕਿਹੜੀ ਗੱਲ ਹੋ ਗਈ ਜਿਹੜੀ ਥਾਣਿਓਂ ਥਾਣੀ ਹੋ ਗਏ ਨੇ?
ਮੰਮੀ, ਹੋਣਾ ਕੀ ਆ, ਉਹ ਹਿੰਦਾ ਲੈ ਕੇ ਨਹੀਂ ਗਿਆ ਰੁਪਿੰਦਰ ਭਾਬੀ ਨੂੰ?
ਹੂੰ। ਆਹੋ।
ਉਤੋਂ ਕਿਤੇ ਗੱਲ ਵਧੀ ਆ, ਮੈਨੂੰ ਲੱਗਦਾ ਉਹ ਥਾਣੇ ਚਲ ਗਏ ਹੋਣੇ ਆ, ਤਾਂ ਕਰਕੇ ਕੰਮ ਵੱਧ ਗਿਆ ਵਾ।
ਗ ਗੱਲ ਫਿਰ ਇਹੋ ਹੀ ਜਾਪਦੀ ਆ। ਤੇ ਲਵਲੀ ਦਾ ਪਤਾ ਕੀਤਾ ਵਾ?
ਲਵਲੀ ਮੰਮੀ ਚੱਲੀਏ? ਲਵਲੀ ਇਕੱਲਾ ਹੀ ਆ ਘਰ।
ਆਹੋ ਭਲਾ ਵੇਖੀ, ਪਤਾ ਤੇ ਕਰਨਾ ਭਲਾ ਵੀ ਕੀ ਕਰਨ ਡਿਆ, ਕਿ ਉਹਨੂੰ ਪੁੱਛਣਾ ਸੀ ਉਹਨਾਂ ਨਾਲ ਜਾ ਕੇ।
ਆਉਣਾ ਠੀਕ ਵਾ ਨਾ, ਜਿੱਦਾਂ ਦੇ ਤੁਸੀਂ ਕੰਮ ਕੀਤੇ ਨਾ ਮੇਰੇ ਨਾਲ, ਤੇ ਮੈਂ ਨਹੀਂ ਇੱਥੇ ਆਉਣਾ।
ਕਿਹੜੇ ਕੰਮ ਕੀਤੇ ਆ? ਨਹੀਂ ਕਰਨਾ ਤੈਨੂੰ ਉਹਨੇ ਕੰਮ ਵੱਲੋਂ ਕਿਹਾ ਸੀ। ਤੈਨੂੰ ਕਿਹੜੀ ਗੋਲੀ ਮਾਰਤੀ?
ਕੰਮ ਵੱਲੋਂ ਕਿਹਾ ਸੀ ਤੁਸੀਂ? ਜਾਨੋਂ ਮਾਰਨ ਤੱਕ ਤੇ ਤੁਸੀਂ ਜਾਣਦੇ, ਤੁਹਾਡੇ ਨਾਲ ਇਦਾਂ ਹੀ ਹੋਣੀ ਚਾਹੀਦੀ ਸੀ। ਹੁਣ ਅਕਲ ਆਈ ਨਾ ਟਿਕਾਣੇ ਥੋੜੀ।
ਕੋਈ ਗੱਲ ਨਹੀਂ, ਸਾਰੇ ਹੱਲ ਹੋ ਜਾਂਦੇ ਹੁੰਦੇ, ਠੀਕ ਹੈ ਨਾ? ਟੈਨਸ਼ਨ ਨਾ ਲੈ ਤੇ ਉਧਰ ਆ, ਰੋਟੀ ਖਾਣੇ ਆ।
ਉਹ ਦਲਜੀਤ, ਹੱਲ ਤੇ ਹੋ ਜਾਂਦੇ ਆ, ਪਰ ਹੁਣ ਜਿਹੜੀ ਬੇਇੱਜ਼ਤੀ ਹੋਈ ਆ ਪੱਤੀ 'ਚ, ਉਹ ਤੇ ਨਹੀਂ ਨਾ ਵਾਪਸ ਆ ਜਾਣੀ।
ਤਾਂ ਮੈਂ ਵੇਖਣ ਡਿਆ ਸੀ, ਉਹ ਮੈਂ ਵੇਖਣ ਡਿਆ ਸੀ, ਸਾਰੇ ਵੇਖਣ ਡੇ ਕਹਿੰਦੇ ਬਾਹਰ ਨਿਕਲ ਕੇ ਉਦੋਂ।
ਚੱਲ ਹੁਣ ਮਜ਼ਾ ਆਇਆ ਈ। ਕੋਈ ਗੱਲ ਨਹੀਂ, ਚਾਰ ਦਿਨ ਜੇਲ੍ਹ ਦੀਆਂ ਖਾਊਗੀ ਨਾ, ਫੇਰ ਹੀ ਇਹਨੂੰ ਪਤਾ ਲੱਗਣਾ ਵਾ। ਹੁਣ ਹੀ ਇਹਦੀ ਅਕਲ ਟਿਕਾਣੇ ਆਉਣੀ ਆ।